ਅਸੀਂ ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਭੇਖ ਦੇ ਜੋਗੀ,
ਸਾਡਾ ਪੰਥ ਨਿਆਰਾ ਹੈ।
ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਸਾਡਾ ਪੰਥ ਨਿਆਰਾ ਹੈ। ਅਸੀਂ ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਪੜੋ ਜੀ।
ਨਹੀਂ ਭੇਖ ਦੇ ਜੋਗੀ,
ਸਾਡਾ ਪੰਥ ਨਿਆਰਾ ਹੈ। ਨਹੀਂ
ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਪੰਥ ਨਿਆਰਾ ਹੈ, ਸਾਡਾ ਪੰਥ ਨਿਆਰਾ ਹੈ।
ਪੰਥ ਨਿਆਰਾ ਹੈ, ਸਾਡਾ ਪੰਥ ਨਿਆਰਾ ਹੈ।
ਪੰਥ ਨਿਆਰਾ
ਹੈ, ਸਾਡਾ ਪੰਥ ਨਿਆਰਾ ਹੈ।
ਅਸੀਂ ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਅਸੀਂ ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ। ਨਹੀਂ ਭੇਖ ਦੇ ਜੋਗੀ, ਸਾਡਾ ਪੰਥ ਨਿਆਰਾ ਹੈ।
ਪੰਥ ਨਿਆਰਾ, ਰਾਹ ਵੱਖਰਾ ਸਾਡਾ। ਇਸ ਕਰਕੇ ਬੇਨਤੀ ਹੱਥ ਜੋੜ ਕੇ ਸਾਰਿਆਂ ਨੂੰ, ਭੇਖ ਵੀ ਹੋਵੇ, ਮੈਂ ਕਹਿੰਦਾ ਭੇਖ ਵੀ ਬਣਾਓ, ਪਰ ਭੇਖ ਵਰਗਾ ਜੀਵਨ ਵੀ ਬਣਾਓ। ਅੰਮ੍ਰਿਤ ਵੀ ਛਕੋ, ਕਿਰਪਾਨ ਪਾਈ ਹੋਵੇ, ਇੱਕ ਜ਼ਿੰਮੇਵਾਰੀ ਬਣ ਜਾਵੇ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੈਂ ਸਤਿਗੁਰੂ ਦਾ ਬਣ ਕੇ ਰਹਿਣਾ, ਮੈਂ ਉਹਨਾਂ ਨੂੰ ਕੁਝ ਕਹਿਣ ਨਹੀਂ ਦੇਣਾ। ਇੱਕ ਗੁਰਸਿੱਖ, ਮੈਂ ਆਖਰੀ ਬੇਨਤੀ ਕਰਨ ਲੱਗਾ। ਦਰਬਾਰ ਸਾਹਿਬ ਗੁਰੂ ਅਰਜਨ ਪਾਤਸ਼ਾਹ ਕਥਾ ਕਰਦੇ ਐ, ਸੰਗਤ ਕਥਾ ਸੁਣਦੀ ਮਹਾਰਾਜ।
ਸੰਗਤ ਮਹਾਰਾਜ ਦੀ ਕਥਾ ਸੁਣਦੀ ਹੈ, ਬਚਨ ਸੁਣਦੇ ਨੇ ਮਹਾਰਾਜ। ਤੇ ਅੱਜ ਵੀ ਤੁਸੀਂ ਦਰਬਾਰ ਸਾਹਿਬ ਜਾਓ, ਅੰਮ੍ਰਿਤਸਰ ਨਮਸਕਾਰ ਕਰਨ ਜਾਂਦੇ ਹੋ, ਤੇ ਉੱਥੇ ਨਾ ਆਲੇ ਦੁਆਲੇ ਚਾਰ ਕੋਨੇ ਐ, ਚਾਰਾਂ ਕੋਨਿਆਂ ਤੇ ਛਬੀਲ ਲੱਗੀ ਹੁੰਦੀ ਹੈ, ਪਾਣੀ ਦੀ, ਠੰਡੇ ਮਿੱਠੇ ਜਲ ਦੀ ਛਬੀਲ ਲੱਗਦੀ ਹੈ ਉੱਥੇ। ਤੇ ਕਹਿੰਦੇ ਉਦੋਂ ਵੀ ਸਿੱਖ ਸੰਗਤ ਬਹੁਤ ਆਉਂਦੀ ਸੀ, ਸੇਵਾ ਚੱਲਦੀ ਸੀ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਐ, ਸੰਗਤ ਆਉਂਦੀ ਹੈ। ਤੇ ਉੱਥੇ ਨਾ ਗੁਰਸਿੱਖ ਸੇਵਾ ਕਰਿਆ ਕਰੇ। ਆ ਸੁਣਿਓ ਧਿਆਨ ਨਾਲ। ਕਹਿੰਦੇ ਉਹ ਛਬੀਲ ਤੇ ਗੁਰਸਿੱਖ ਸੇਵਾ ਕਰਦਾ, ਜਿਹੜੀ ਸੰਗਤ ਜਲ ਛਕਣ ਆਏ ਨਾ, ਉਹਨੂੰ ਇੱਕੋ ਹੀ ਗੱਲ ਕਿਹਾ ਕਰੇ, ਓਏ ਲੋਕੋ, ਸੰਗਤ ਜੀ, ਪਿਆਰ ਵਾਲਿਓ, ਸਤਿਗੁਰ ਤੇ ਤਰਸ ਕਰਿਆ ਕਰੋ। ਇੰਨਾ ਕਿਹਾ ਕਰਨਾ। ਜਿਹੜਾ ਵੀ ਆਉਣਾ ਜਲ ਛਕਣ, ਉਹਨੂੰ ਕਹਿਣਾ ਗੁਰੂ ਤੇ ਤਰਸ ਕਰਿਆ ਕਰੋ। ਜਿੰਨੇ ਵੀ ਆਉਣਾ ਉਹਨੂੰ ਇਹੀ ਗੱਲ ਕਹਿਣੀ, ਉਹ ਗੁਰੂ ਤੇ ਤਰਸ ਕਰਿਆ ਕਰੋ। ਤੇ ਕਹਿੰਦੇ ਇੱਕ ਨੇ ਪੁੱਛ ਲਿਆ, ਕਹਿੰਦੇ ਭਾਈ ਸਾਹਿਬ ਐ ਦੱਸੋ, ਅਸੀਂ ਤੇ ਗੁਰਬਾਣੀ ਵਿੱਚ ਪੜ੍ਹਿਆ ਤਰਸ ਪਿਆ ਮਿਹਰਮਤ ਹੋਈ ਸਤਿਗੁਰ ਸੱਜਣ ਮਿਲਿਆ, ਵੀ ਗੁਰੂ ਤਰਸ ਕਰਦਾ, ਦੀਨ ਦਰਦ ਨਿਵਾਰ ਠਾਕੁਰ ਰਾਖਿਆ ਜਗ ਕੀ ਆਪ, ਅਸੀਂ ਤੇ ਇਹ ਪੜ੍ਹਿਆ, ਤੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਗੁਰੂ ਤੇ ਤਰਸ ਕਰਿਆ ਕਰੀਏ। ਇਹ ਗੱਲ ਕੋਈ ਹਜਮ ਨਹੀਂ ਹੋਈ। ਉਹ ਸਿੱਖ ਕਹਿਣ ਲੱਗਾ, ਤੁਸੀਂ ਕਹਿੰਦੇ ਹੋ ਗੁਰੂ ਤੇ ਤਰਸ ਕਰਿਆ ਕਰੋ, ਗੁਰੂ ਸਾਡੇ ਤੇ ਤਰਸ ਕਰਦਾ ਹੈ ਕਿ ਅਸੀਂ ਗੁਰੂ ਤੇ ਤਰਸ ਕਰਨਾ ਹੈ? ਇਹ ਗੱਲ ਹਜਮ ਨਹੀਂ ਹੋਈ, ਇਹ ਗੱਲ ਕੋਈ ਬਹੁਤੀ ਸਾਨੂੰ ਭਾਈ ਨਹੀਂ। ਤੇ ਉਸ ਵੇਲੇ ਗੁਰਸਿੱਖ ਜਿਹੜਾ ਕਹਿੰਦਾ ਸੀ ਨਾ ਗੁਰੂ ਤੇ ਤਰਸ ਕਰਿਆ ਕਰੋ, ਉਹਨੇ ਬੜੇ ਡਿਟੇਲ ਨਾਲ ਸਮਝਾਇਆ। ਕਹਿੰਦੇ ਜਦੋਂ ਨਾ ਕਿਤੋਂ ਦਵਾਈ ਲੈਣ ਜਾਓ, ਦਵਾਈ ਕਿਸੇ ਵੈਦ ਕੋਲ ਲੈਣ ਜਾਓ, ਤੇ ਕਹਿੰਦੇ ਜਿਹੜੇ ਵੈਦ ਕੋਲ ਦਵਾਈ ਲਓ ਨਾ, ਫਿਰ ਉਹ ਦਵਾਈ ਖਾਈ ਦੀ ਵੀ ਹੈ। ਤੇ ਜੇ ਤੁਸੀਂ ਦਵਾਈ ਲਿਆਂਦੀ, ਲਿਆ ਕੇ ਪੜਛੱਤੀ ਤੇ ਰੱਖਤੀ, ਕੋਨੇ ਤੇ ਰੱਖਤੀ, ਟਾਣ ਤੇ ਰੱਖਤੀ ਤੇ ਖਾਧੀ ਹੈ ਨਾ, ਤੇ ਮਾਂ ਪਤਾ ਕੀ ਕਹੂ ਵੀ ਪੁੱਤ ਵੈਦ ਚੰਗਾ ਨਹੀਂ ਹੋਣਾ, ਵੈਦ ਬਦਲ ਲੈ। ਇਹੀ ਕਹੂ ਨਾ, ਡਾਕਟਰ ਚੰਗਾ ਨਹੀਂ ਹੋਣਾ, ਡਾਕਟਰ ਬਦਲ ਲੈ। ਸਿੱਖੋ, ਜੇ ਗੁਰੂ ਦਾ ਕਿਹਾ ਨਹੀਂ ਮੰਨੋਗੇ ਨਾ, ਆਖੇ ਨਹੀਂ ਲੱਗੋਗੇ, ਬਾਹਰੋਂ ਬਾਹਰੋਂ ਬਣੇ ਰਵਾਂਗੇ ਤੇ ਲੋਕਾਂ ਨੇ ਕਹਿਣਾ ਗੁਰੂ ਪਤਾ ਨਹੀਂ ਕਿਹੋ ਜਿਹਾ ਹੋਵੇਗਾ। ਇਸ ਕਰਕੇ ਗੁਰੂ 'ਚ ਕੋਈ ਕਮੀ ਨਹੀਂ। ਗੁਰੂ ਤੇ ਇੰਨਾ ਹੀ ਤਰਸ ਕਰਨਾ ਹੈ, ਜੋ ਸਤਿਗੁਰੂ ਕਹਿੰਦੇ ਉਹਨੂੰ ਮੰਨਣਾ ਹੈ ਬਸ। ਇਹ ਹੈ ਗੁਰੂ ਤੇ ਤਰਸ ਕਰਨਾ। ਉਹਨੇ ਬੜੇ ਪਿਆਰ ਨਾਲ ਸਮਝਾਇਆ। ਉਹ ਲੋਕੀ ਵੈਦ ਉੱਤੇ ਉਂਗਲਾਂ ਚੱਕਣ ਲੱਗ ਜਾਂਦੇ ਐ। ਤੇ ਮੇਰੀ ਹੱਥ ਜੋੜ ਕੇ ਅਰਜ਼ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਕਮੀ ਨਹੀਂ। ਇੱਕ ਓੰਕਾਰ ਤੋਂ ਲੈ ਕੇ ਸਾਰੀ ਬਾਣੀ ਪੜ੍ਹੋ, ਇੱਕ ਇੱਕ ਬਚਨ ਅਟਲ ਸਚਾਈ ਹੈ, ਇੱਕ ਇੱਕ ਬਚਨ ਪਿਆਰ ਦਾ ਭਰਿਆ ਹੋਇਆ, ਇੱਕ ਇੱਕ ਬਚਨ ਸਾਨੂੰ ਸਵਾਰਦਾ ਹੈ। ਉਹ ਗੱਲ ਵੱਖਰੀ ਹੈ, ਅਸੀਂ ਇੱਧਰੋਂ ਸੁਣਦੇ ਹਾਂ ਤੇ ਇੱਧਰ ਕੱਢ ਦਿੰਦੇ ਹਾਂ। ਪ੍ਰੋਬਲਮ ਇਹ ਹੈ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ।
ਅੰਧੇ ਏਕ ਨਾ ਲਾਗਈ ਜਿਉ ਬਾਂਸ ਬਜਾਈਐ ਹੂਰ। ਇਸ ਕਰਕੇ ਗੁਰੂ ਪਿਆਰਿਓ, ਆਪਾਂ ਸਾਰਿਆਂ ਨੇ ਬੈਠ ਕੇ ਸਤਸੰਗ ਕੀਤਾ। ਬਹੁਤ ਪਿਆਰ ਨਾਲ ਤੁਸੀਂ ਵੱਡੀ ਗਿਣਤੀ ਵਿੱਚ ਆ ਕੇ ਸਾਰਿਆਂ ਨੇ ਹਾਜ਼ਰੀ ਭਰੀ ਹੈ। ਅੱਜ ਪਹਿਲੇ ਦਿਨ ਦਾ ਦੀਵਾਨ ਹੈ। ਆਪ ਸਾਰਿਆਂ ਨੇ ਦੂਰੋਂ ਨੇੜਿਓਂ ਚੱਲ ਕੇ ਦਰਸ਼ਨ ਦਿੱਤੇ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। 5 ਮਿੰਟ ਹੋਰ ਸਾਰਿਆਂ ਨੇ ਟਿਕਾ ਰੱਖਣਾ ਹੈ। ਸਾਰੀਆਂ ਭੈਣਾਂ, ਸਾਰੇ ਵੀਰ, ਸਾਰੇ 5 ਮਿੰਟ ਟਿਕਾ ਰੱਖਿਓ। ਸਤਿਗੁਰ ਜਾਣਗੇ, ਫਿਰ ਚਰਨਾਂ ਪਾਵਾਂਗੇ ਆਪਾਂ। ਸੋ ਭਾਈ ਸੁਖਪਾਲ ਸਿੰਘ ਹੁਣੀ, ਪਿੰਡ ਪੂਹਲੀ, ਇੱਥੋਂ ਦੀਆਂ ਸਾਰੀਆਂ ਸੰਗਤਾਂ, ਇੱਥੋਂ ਦੇ ਸਾਰੇ ਪ੍ਰਬੰਧਕ ਜਨਾਂ ਨੇ ਬੜਾ ਸੋਹਣਾ ਉਦਮ ਕੀਤਾ, ਉਪਰਾਲਾ ਕੀਤਾ, ਬੜਾ ਸੋਹਣਾ ਟੈਂਟ ਲਾਇਆ। ਸਕੂਲ ਵਾਲਿਆਂ ਨੇ ਬਹੁਤ ਸੋਹਣਾ ਇਹ ਜਗ੍ਹਾ ਦਿੱਤੀ, ਆਪ ਨਾਲ ਰਲ ਮਿਲ ਕੇ ਸਾਰਾ ਸਹਿਯੋਗ ਦਿੱਤਾ ਹੈ। ਸੋ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੋ ਇੰਨਾ ਸੋਹਣਾ ਉਦਮ ਕੀਤਾ। ਇੱਥੋਂ ਦੇ ਗ੍ਰੰਥੀ ਸਾਹਿਬਾਨ, ਸੇਵਾਦਾਰ ਭਾਈ ਸੁਖਪਾਲ ਸਿੰਘ ਜੀ, ਇਹਨਾਂ ਦਾ ਧੰਨਵਾਦ। ਸੋ ਸਾਰੇ ਗੁਰੂ ਪਿਆਰਿਆਂ ਨੇ, ਸਾਰੀ ਸੰਗਤ ਨੇ ਬੜਾ ਸੋਹਣਾ ਉਦਮ ਕੀਤਾ। 2 ਦਿਨ ਦਾ ਸਮਾਗਮ ਰੱਖਿਆ ਤੇ ਇਹ ਵੀਰ ਪਿਛਲੇ ਦਿਨੀ ਪਰਮੇਸ਼ਰ ਦਵਾਰ ਸਾਹਿਬ ਸਾਰੇ ਪ੍ਰਬੰਧਕ ਜਨ ਗਏ ਤੇ ਇਹਨਾਂ ਨੇ ਫਿਰ ਭਾਈ ਸਾਹਿਬ ਤੋਂ ਟਾਈਮ ਮੰਗਿਆ, ਸਮਾਂ ਮੰਗਿਆ ਤੇ ਉਹ ਕੱਲ ਦਾ ਹੁਣ ਪਲਾਨ ਬਣਿਆ ਵੀ ਕੱਲ ਹਾਜ਼ਰੀ ਭਰਨ, ਹੋ ਸਕਦਾ ਹੈ ਕੱਲ ਉਹ ਦਰਸ਼ਨ ਦੇਣ ਆਪ ਸੰਗਤ। ਸੋ ਕੱਲ ਉਹਨਾਂ ਨੇ ਆਪ ਦਰਮਿਆਨ ਹਾਜ਼ਰੀ ਭਰ ਸਕਦੇ, ਕਿਉਂਕਿ ਇਹ ਵੀਰ ਕਹਿ ਕੇ ਆਏ ਸੀ ਵੀ ਇੱਕ ਦੀਵਾਨ ਤੁਸੀਂ ਦਿਓ ਸਾਨੂੰ। ਸੋ ਭਾਈ ਸਾਹਿਬ ਨੇ ਆਖਿਆ ਵੀ ਇੱਕ ਦਿਨ ਜਥਾ ਹਾਜ਼ਰੀ ਭਰ ਲਏਗਾ ਤੇ ਇੱਕ ਦਿਨ ਚਲੋ ਕੋਸ਼ਿਸ਼ ਕਰਾਂਗਾ ਮੈਂ, ਕਿਉਂਕਿ ਉਹ ਤੁਹਾਨੂੰ ਪਤਾ ਹੀ ਹੈ ਵਿਸਾਖੀ ਦੀਆਂ ਵੀ ਤਿਆਰੀਆਂ ਚੱਲਦੀਆਂ ਨੇ ਉੱਥੇ ਬੜੀ ਧੂਮਧਾਮ ਨਾਲ ਹਰ ਸਾਲ ਦੀਵਾਨ ਲੱਗਦੇ ਆ ਵਿਸਾਖੀ ਦੇ ਸੰਬੰਧ ਵਿੱਚ। ਖਾਲਸੇ ਦਾ ਸਾਜਨਾ ਦਿਵਸ ਔਰ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਜੋ ਇੱਕੇ ਦਿਨ ਦਾ ਹੈ। ਸਾਰੇ ਪ੍ਰਚਾਰਕ ਪ੍ਰਚਾਰ ਜ਼ਰੂਰ ਕਰਦੇ ਪਰ ਮਨਾਉਂਦਾ ਕੋਈ ਨਹੀਂ ਗੁਰੂ ਨਾਨਕ ਪਾਤਸ਼ਾਹ ਦਾ। ਕਹਿੰਦੇ ਜ਼ਰੂਰ ਹੈ ਪਰ ਮਨਾਉਂਦਾ ਕੋਈ ਨਹੀਂ। ਤੇ ਚਲੋ ਉਦਮ ਕਰੀਦਾ ਥੋੜੀ ਬਹੁਤੀ ਆਵਾਜ਼ ਲੋਕਾਂ ਤੱਕ ਪਹੁੰਚ ਸਕੇ, ਲੋਕਾਂ ਨੂੰ ਪਤਾ ਲੱਗ ਸਕੇ। ਸੋ ਵਿਸਾਖੀ ਦੀਆਂ ਉੱਥੇ ਤਿਆਰੀਆਂ ਵੀ ਚੱਲ ਰਹੀਆਂ, ਹੋ ਸਕਦਾ ਕੱਲ ਭਾਈ ਸਾਹਿਬ ਹਾਜ਼ਰੀ ਭਰਨ। ਤੇ ਮੇਰੀ ਹੱਥ ਜੋੜ ਕੇ ਅਰਜ਼ ਹੈ ਸਾਰੀਆਂ ਸੰਗਤਾਂ ਨੂੰ, ਜਿੱਥੇ ਆਪ ਆਏ ਹੋ, ਆਪ ਸਾਰੀਆਂ ਸੰਗਤਾਂ ਨੇ ਕੱਲ ਹੋਰਨਾਂ ਸੰਗਤਾਂ ਨੂੰ ਪ੍ਰੇਰ ਕੇ ਸੰਗਤ ਵਿੱਚ ਲੈ ਕੇ ਆਉਣਾ। ਪਤਾ ਹੀ ਨਹੀਂ ਹੁੰਦਾ ਤਾਂ ਮੈਂ ਕਈ ਵਾਰੀ ਸੋਚਦਾ ਹੁੰਦਾ, ਆਪਾਂ ਪਤਾ ਨਹੀਂ ਕਿਵੇਂ ਕੀਰਤਨ ਕਰਨ ਲੱਗ ਪਏ, ਕਦੇ ਸੋਚਿਆ ਹੀ ਨਹੀਂ ਸੀ। ਕਿਸੇ ਨੂੰ ਸੁਣਿਆ, ਕਿਸੇ ਦਾ ਬਚਨ, ਇੱਕ ਗੱਲ ਸੁਣੀ, ਬਸ ਮਨ 'ਚ ਐਸੀ ਵੱਜੀ, ਬਸ ਐ ਮਨ ਕੀਤਾ ਵੀ ਗੁਰੂ ਦੇ ਬਣ ਜਾਈਏ, ਕੀਰਤਨ ਕਰੀਏ, ਕਥਾ ਕਰੀਏ, ਬਾਣੀ ਪੜ੍ਹੀਏ, ਬਾਣੀ ਸੁਣੀਏ। ਇੱਕ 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 ਗੱਲ ਕਰਕੇ ਭਾਈ ਸਾਹਿਬ ਆਪਣੀ ਗੱਲ ਸੁਣਾਉਂਦੇ ਹੁੰਦੇ, ਕਹਿੰਦੇ ਮੈਂ ਇੱਕ ਧਾਰਨਾ ਹੀ ਸੁਣੀ ਸੀ ਬਸ। ਬਾਬਾ ਕਰਮ ਸਿੰਘ ਰਾੜਾ ਸਾਹਿਬ ਵਾਲੇ ਸੰਤ ਬਾਬਾ ਕਰਮ ਸਿੰਘ, ਉਹਨਾਂ ਮਹਾਂਪੁਰਖਾਂ ਨੇ ਇੱਕ ਧਾਰਨਾ ਸੁਣੀ, ਇੱਕ ਧਾਰਨਾ ਨੇ ਸਾਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਸੋ ਆਲੇ ਦੁਆਲੇ ਦਾ ਜਿਹੜਾ ਮਾਹੌਲ ਹੈ ਉਹ ਬੜਾ ਭਿਆਨਕ ਆ ਰਿਹਾ, ਸਮਾਂ ਇਦੋਂ ਵੀ ਭਿਆਨਕ ਆਉਣਾ। ਜਿਸ ਹਿਸਾਬ ਨਾਲ ਟੈਕਨੋਲੋਜੀ ਹੈ, ਫੋਨ ਹੈ, ਇਹ ਸਾਡਾ ਖਹਿੜਾ ਛੱਡਦੇ ਨਹੀਂ। ਅਸੀਂ ਨਹੀਂ ਖਹਿੜਾ ਛੱਡਿਆ, ਅਸੀਂ ਤੇ ਕੀ ਹੈ ਬੰਨਣ ਵਾਲੇ ਨੂੰ, ਇਹ ਸਾਨੂੰ ਬੰਨੀ ਬੈਠਾ ਸੀ, ਇਹ ਸਾਨੂੰ ਬੰਨੀ ਬੈਠਾ। ਕੋਈ ਬੰਦਾ ਮੱਝ ਲਈ ਜਾਏ ਤੇ ਮੱਝ ਦਾ ਸੰਗਲ ਫੜਿਆ ਹੋਇਆ ਤੇ ਕਹਿੰਦੇ ਐਂ ਦੱਸ ਵੀ ਬੰਦੇ ਨੇ ਮੱਝ ਫੜੀ ਹੈ ਕਿ ਮੱਝ ਨੇ ਬੰਦੇ ਨੂੰ ਫੜਿਆ ਹੋਇਆ? ਹੁਣ ਵੇਖਣ ਨੂੰ ਤਸਵੀਰ ਵਿੱਚ ਕੀ ਲੱਗਦਾ? ਵੇਖਣ ਨੂੰ ਤੇ ਐਂ ਲੱਗਦਾ ਹੈ ਵੀ ਜਿਵੇਂ ਬੰਦੇ ਨੇ ਮੱਝ ਨੂੰ ਫੜਿਆ ਹੋਇਆ। ਤੇ ਉਹ ਆਖਣ ਲੱਗਾ, ਜੇ ਮੱਝ ਦੌੜ ਪਏ, ਭੱਜ ਜਾਏ, ਤੇ ਮੱਝ ਦੇ ਮਗਰ ਕੌਣ ਦੌੜੂ? ਬੰਦੇ ਮਗਰ ਕਦੇ ਮੱਝ ਦੌੜੀ ਹੈ? ਕਦੇ ਨਹੀਂ ਦੌੜਦੀ। ਪਰ ਜੇ ਮੱਝ ਭੱਜ ਜਾਵੇ ਤੇ ਕੌਣ ਦੌੜਦਾ ਪਿੱਛੇ? ਬੰਦਾ। ਇਹਦਾ ਮਤਲਬ ਬੰਦੇ ਨੂੰ ਮੱਝ ਨੇ ਫੜਿਆ ਹੋਇਆ। ਅਸੀਂ ਨਹੀਂ ਫੋਨ ਨੂੰ ਫੜਿਆ, ਫੋਨ ਨੇ ਸਾਨੂੰ ਫੜਿਆ ਹੋਇਆ। ਇਹ ਸਾਨੂੰ ਛੱਡਦਾ ਹੀ ਨਹੀਂ, ਕਦੇ ਵਿਹਲੇ ਹੀ ਰਹਿਣ ਦਿੰਦਾ। ਕਦੇ ਮੈਸੇਜ ਆ ਗਿਆ, ਕਦੇ ਕੋਈ WhatsApp ਤੇ ਆ ਗਿਆ, ਕਦੇ ਕੋਈ ਸਟੇਟਸ ਪਾਤਾ ਕਿਸੇ ਨੇ, ਕਦੇ ਕੁਛ ਆ ਜਾਂਦਾ, ਕਦੇ ਕੁਛ ਆ ਜਾਂਦਾ। ਇਹ ਸਾਨੂੰ ਫੜੀ ਬੈਠਾ, ਬਹੁਤ ਤਰੀਕੇ ਨਾਲ ਫੜਿਆ ਹੋਇਆ ਹੈ। ਇਹ 'ਚ ਕੋਈ ਇੰਸਟਾਗ੍ਰਾਮ, ਕਦੇ ਸਨੈਪਚੈਟ, ਕਦੇ ਕੁਛ, ਕਦੇ ਕੁਛ, ਕਦੇ ਕੁਛ, ਕੁਛ ਨਾ ਕੁਛ ਇਹ ਸਾਨੂੰ ਫੜੀ ਰੱਖਦਾ। ਇਸੇ ਕਰਕੇ ਵੀਰੋ ਭਰਾਵੋ, ਤੁਸੀਂ ਫੋਨ ਨੂੰ ਫੜੋ, ਫੋਨ ਨਾ ਸਾਨੂੰ ਫੜੇ। ਜਦੋਂ ਸਾਡਾ ਜੀ ਕਰੇ ਉਦੋਂ ਫੋਨ ਚੁੱਕੋ। ਇਹ ਨਹੀਂ ਵੀ ਫੋਨ ਤੇ ਮੈਸੇਜ ਆਇਆ, ਹੁਣ ਸਾਨੂੰ ਆਹ ਮੈਸੇਜ ਆਉਂਦਾ, ਅਸੀਂ ਆਪਣੀ ਮਰਜ਼ੀ ਥੋੜ੍ਹਾ ਕਰਦੇ। ਫੋਨ ਸਾਨੂੰ ਕਹਿੰਦਾ ਵੀ ਮੈਨੂੰ ਖੋਲ ਲੈ ਛੇਤੀ। ਫੋਨ ਕਹਿੰਦਾ ਸਾਨੂੰ ਵੀ ਆਹ ਜਗ ਪੈਂਦਾ, ਉਦੋਂ ਹੀ ਜਗ ਪੈਂਦਾ ਨਾ ਫੋਨ, ਉਦੋਂ ਹੀ ਜਗ ਪੈਂਦਾ, ਉਦੋਂ ਹੀ ਕਹਿੰਦਾ ਇਹ ਮੈਨੂੰ ਖੋਲ ਲੈ। ਅਸੀਂ ਆਪਣੀ ਮਰਜ਼ੀ ਤੇ ਕਰਦੇ ਹੀ ਨਹੀਂ। ਉਹ ਜਦੋਂ ਇਹਦੇ 'ਚ ਕੁਛ ਆਉਂਦਾ ਫਿਰ ਸਾਨੂੰ ਕਹਿੰਦਾ ਮੈਨੂੰ ਖੋਲ ਹੁਣ। ਇਸ ਕਰਕੇ ਫੋਨ ਨੂੰ ਤੁਸੀਂ ਕੰਟਰੋਲ 'ਚ ਰੱਖੋ, ਫੋਨ ਸਾਨੂੰ ਆਪਣੇ ਕੰਟਰੋਲ 'ਚ ਨਾ ਰੱਖੇ। ਇਹ ਨਸ਼ਿਆਂ ਨਾਲੋਂ ਵੀ ਭਿਆਨਕ ਚੀਜ਼ ਇਹ ਹੈ ਅੱਜ ਦੇ ਸਮੇਂ। ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਗੁਰਬਾਣੀ ਵਾਲੇ ਪਾਸੇ ਤੁਰੀਏ, ਸਤਸੰਗ ਕਰਿਆ ਕਰੀਏ। ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਹਰ ਪਿੰਡ 'ਚ 2-2 4-4 ਬਣੇ ਪਏ ਆ। ਜਾਓ, 10 ਮਿੰਟ 15 ਮਿੰਟ ਬੈਠੋ, ਅੱਖਾਂ ਬੰਦ ਕਰਕੇ, ਨੇਤਰ ਬੰਦ ਕਰਕੇ, ਕੰਨ ਬੰਦ ਕਰਕੇ ਆਰਾਮ ਨਾਲ ਬੈਠੋ। ਉੱਥੇ ਇੱਕੋ ਹੀ ਆਵਾਜ਼ ਆਵੇ ਕੰਨ 'ਚ ਗੁਰਬਾਣੀ ਬਸ।